ਇਸ ਨਵੀਂ ਵਾਰਦਾਤ ਦੀ ਘਟਨਾ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਸੁੰਨ ਹੋ ਜਾਓਗੇ, ਕਿਉਂਕਿ ਇੱਕ ਪੜ੍ਹਾਈ ਕਰਦੇ ਬੱਚੇ ਨੂੰ ਪੇਪਰ 'ਚ ਨਕਲ ਕਰਾਉਣ ਦੇ ਬਦਲੇ ਅਠਾਰਾਂ ਲੱਖ ਰੁਪਈਆ ਰਿਸ਼ਵਤ ਲਈ ਗਈ ਔਰ ਕਾਲਜ ਦੇ ਪ੍ਰਿੰਸੀਪਲ ਤੋਂ ਲੈ ਕੇ ਪੜ੍ਹਾਉਣ ਵਾਲੇ ਪੂਰੇ ਸਟਾਫ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਉਹਨਾਂ ਨੇ ਬੱਚੇ ਨੂੰ ਪੇਪਰ ਕਰਾਉਣ ਦੇ ਬਦਲੇ, ਪੇਪਰ 'ਚ ਨਕਲ ਕਰਾਉਣ ਦੇ ਬਦਲੇ, ਪੇਪਰ 'ਚ ਕਿਤਾਬਾਂ ਖੋਲ੍ਹ ਕੇ ਦੇਣ ਦੇ ਬਦਲੇ ਅਠਾਰਾਂ ਲੱਖ ਰੁਪਈਆ ਉਸ ਬੱਚੇ ਤੋਂ ਬਟੋਰ ਲਿਆ। ਉਹ ਬੱਚਾ ਕਿਹੜੇ ਤਰੀਕਿਆਂ ਦੇ ਨਾਲ ਇਹ ਪੈਸੇ ਲੈ ਕੇ ਆਇਆ, ਇਹ ਸਾਰਾ ਕੁਝ ਸੁਣਨ ਵਾਲਾ। ਤੁਸੀਂ ਆਪਣਾ ਕਮੈਂਟ ਲਿਖਿਓ ਕਿ ਇਹ ਵਾੜ ਖੇਤ ਨੂੰ ਨਹੀਂ ਖਾ ਰਹੀ? ਕੀ ਇਹੋ ਜਿਹੇ ਜਿਹੜੇ ਪ੍ਰਿੰਸੀਪਲ ਤੇ ਅਧਿਆਪਕ ਨੇ, ਕੀ ਉਹ ਬੱਚਿਆਂ ਦੀ ਜ਼ਿੰਦਗੀ ਦਾ ਬੇੜਾ ਗਰਕ ਨਹੀਂ ਕਰ ਦਿੰਦੇ? ਇਹਨਾਂ ਕਰਕੇ ਹੀ ਬਹੁਤ ਸਾਰੇ ਜਿਹੜੇ ਝੂਠੇ ਡਾਕਟਰ, ਝੂਠੇ ਟੀਚਰ, ਝੂਠੇ ਇੰਜੀਨੀਅਰ, ਮਤਲਬ ਨਕਲੀ ਸਾਰੇ ਜਿੰਨੇ ਬਣ ਜਾਂਦੇ ਨੇ, ਉਹ ਇਹੋ ਜਿਹਾ ਕਰਕੇ ਬਣਦੇ ਨੇ। ਦੇਖੋ, ਇਹ ਘਟਨਾ, ਅਠਾਰਾਂ ਲੱਖ ਰੁਪਈਆ ਹੁਣ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ। ਆਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਫੜੇ ਜਾਣ ਤੋਂ ਬਾਅਦ ਇਹਨਾਂ ਨੂੰ ਤਸਵੀਰ ਦੇ ਵਿੱਚ ਖੜਾਇਆ ਹੋਇਆ ਔਰ ਅਠਾਰਾਂ ਲੱਖ ਰੁਪਈਆ ਇਹਨਾਂ ਤੋਂ ਬਰਾਮਦ ਕਰ ਲਿਆ ਗਿਆ, ਜਿਹੜਾ ਇਹਨਾਂ ਨੇ ਨਕਲ ਕਰਾਉਣ ਦੇ ਬਦਲੇ ਲਿਆ ਸੀ। ਘਟਨਾ ਹੈ ਆਪਣੇ ਦੇਸ਼ ਦੇ ਯੂਪੀ ਦੇ ਆਜਮਗੜ੍ਹ ਦੀ। ਇੱਕ ਕਾਲਜ ਹੈ ਉੱਥੇ, ਪ੍ਰਾਈਵੇਟ ਕਾਲਜ, ਔਰ ਉੱਥੇ ਇੱਕ ਬੱਚੇ ਨੂੰ ਇੱਕ ਪੇਪਰ 'ਚ ਨਕਲ ਕਰਾਉਣ ਦੇ ਬਦਲੇ ਇਹਨਾਂ ਨੇ ਅਠਾਰਾਂ ਲੱਖ ਲਿਆ ਤੇ ਜਦੋਂ ਸ਼ਰੇਆਮ ਬਾਕੀ ਬੱਚਿਆਂ ਦੇ ਸਾਹਮਣੇ ਉਹਨੂੰ ਗਾਈਡਾਂ, ਕਿਤਾਬਾਂ ਖੋਲ੍ਹ ਕੇ ਦੇ ਦਿੱਤੀਆਂ ਗਈਆਂ ਤੇ ਦੂਜਿਆਂ ਸਾਰਿਆਂ ਬੱਚਿਆਂ ਨੂੰ ਪਤਾ ਲੱਗ ਗਿਆ ਵੀ ਆਹ ਚੱਲੀ ਕੀ ਜਾਂਦਾ, ਆਹ ਹੋਈ ਕੀ ਜਾਂਦਾ, ਤਾਂ ਉੱਥੇ ਰੌਲਾ ਪਿਆ। ਤੇ ਫੇਰ ਜਦ ਉੱਥੇ ਉੱਪਰ ਸ਼ਿਕਾਇਤਾਂ ਹੁੰਦੀਆਂ ਨੇ ਤਾਂ ਸ਼ਿਕਾਇਤਾਂ ਦੇ ਵਿੱਚ ਫਿਰ ਇਹ ਨਕਲ ਕਰਾਉਣ ਵਾਲੇ ਫੜੇ ਜਾਂਦੇ ਨੇ ਤੇ ਉਹ ਬੱਚਾ ਜਿਹੜਾ ਨਕਲ ਕਰਦਾ ਫੜਿਆ ਗਿਆ, ਉਹਦੇ ਤੋਂ ਜਦ ਪੁੱਛਿਆ ਗਿਆ, ਉਹਨੇ ਦੱਸਿਆ ਵੀ ਅਠਾਰਾਂ ਲੱਖ ਰੁਪਈਆ ਇਹਨਾਂ ਨੇ ਮੇਰੇ ਤੋਂ ਨਕਲ ਕਰਾਉਣ ਲਈ ਲਿਆ। ਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਪ੍ਰਿੰਸੀਪਲ ਤੋਂ ਲੈ ਕੇ ਬਾਕੀ ਟੀਚਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਹੋਈ ਤਾਂ ਪਤਾ ਲੱਗਿਆ ਕਿ ਬੱਚਾ ਸੱਚ ਕਹਿ ਰਿਹਾ ਹੈ। ਫਿਰ ਇਹਨਾਂ ਤੋਂ ਅਠਾਰਾਂ ਲੱਖ ਰੁਪਈਆ ਬਰਾਮਦ ਕਰ ਲਿਆ ਗਿਆ। ਹੁਣ ਦੇਖੋ, ਮੈਂ ਵੀ ਪਹਿਲਾਂ ਜਦੋਂ ਮੈਂ ਪੜ੍ਹਾਉਂਦਾ ਸੀ ਸਰਕਾਰੀ ਕਾਲਜਾਂ ਦੇ ਵਿੱਚ, ਤਾਂ ਮੈਂ ਖੁਦ ਕਾਲਜਾਂ ਦੇ ਵਿੱਚ ਸੈਂਟਰ ਸੁਪਰਡੈਂਟ ਰਿਹਾ। ਤਾਂ ਕਈ ਜਿਹੜੇ ਵਿਅਕਤੀ ਇਹੋ ਜਿਹੀ ਸੋਚ ਵਾਲੇ ਹੁੰਦੇ ਨੇ ਜਿਹੜੇ ਨਕਲ ਕਰਾਉਣ ਨੂੰ ਪੁੰਨ ਕਰਨਾ ਜਾਂ ਭਲਾ ਕਰਨਾ ਸਮਝਦੇ ਨੇ। ਨਕਲ ਕਰਾਉਣ ਲਈ ਦੋ ਤਰ੍ਹਾਂ ਦਾ ਦਿਮਾਗ ਹੁੰਦਾ। ਇੱਕ ਤਾਂ ਲਾਲਚੀ ਵਿਅਕਤੀ ਜਿਹੜੇ ਸਿਰਫ ਦੋ ਸੌ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਜਾਂ ਦੋ ਲੱਖ ਤੱਕ ਲੈ ਲੈਂਦੇ ਨੇ, ਜਿਹੋ ਜਿਹਾ ਬੰਦਾ ਓਨੇ ਕੁ ਪੈਸੇ ਉਹ ਤੋਂ ਬਟੋਰ ਲੈਂਦੇ ਨੇ ਨਕਲ ਕਰਾਉਣ ਦੇ ਬਹਾਨੇ। ਤੇ ਦੂਜੇ ਨਕਲ ਕਰਾਉਣ ਵਾਲੇ ਉਹ ਵੀ ਹੁੰਦੇ ਨੇ ਜਿਹੜੇ ਕਈ ਪੈਸਾ ਕੋਈ ਨਹੀਂ ਲੈਂਦੇ, ਪਰ ਉਹਨਾਂ ਦੀ ਸੋਚ ਇਹ ਹੁੰਦੀ ਹੈ ਵੀ ਨਕਲ ਕਰਾ ਕੇ ਅਸੀਂ ਪੁੰਨ ਕਰ ਰਹੇ ਹਾਂ, ਅਸੀਂ ਭਲਾ ਕਰ ਰਹੇ ਹਾਂ, ਇਹ ਵਿਚਾਰੇ ਪਾਸ ਹੋ ਜਾਣਗੇ, ਸਾਨੂੰ ਦੁਆਵਾਂ ਦੇਣਗੇ, ਫਿਰ ਸਾਡੇ ਕੋਲ ਬਹੁਤ ਕਿਰਪਾ ਰੱਬ ਦੀ ਬਰਸੇਗੀ। ਕੀ ਬੇਈਮਾਨੀ ਕਰਾਉਣ ਦੇ ਵਿੱਚ ਕਦੇ ਰੱਬ ਦੀ ਕਿਰਪਾ ਬਰਸ ਸਕਦੀ ਹੈ? ਇਹ ਨਕਲ ਇੱਕ ਮਿੱਠਾ ਜ਼ਹਿਰ ਹੈ। ਜਿਹੜੇ ਵੀ ਬੱਚਿਆਂ ਨੂੰ ਜਿਹੜੀ ਕਲਾਸ ਤੋਂ ਵੀ ਕੋਈ ਇੱਕ ਅੱਧਾ ਟੀਚਰ ਨਕਲ ਕਰਾਉਣੀ ਸ਼ੁਰੂ ਕਰ ਦੇਵੇ, ਉਹ ਬੱਚੇ ਖਤਮ ਹੋ ਜਾਂਦੇ ਨੇ, ਉਹ ਜ਼ਿੰਦਗੀ 'ਚ ਕੁਝ ਨਹੀਂ ਬਣ ਸਕਦੇ। ਜਾਂ ਤਾਂ ਫਿਰ ਉਹਨਾਂ ਨੂੰ ਅੱਗੇ ਹਰ ਇੱਕ ਪੇਪਰ 'ਚ ਨਕਲ ਮਿਲੇ ਤੇ ਜਾਂ ਉਹ ਕੁਝ ਬਣ ਨਹੀਂ ਸਕਦੇ। ਤੇ ਨਕਲ ਦੇ ਸਹਾਰੇ ਜਿਹੜੇ ਕੁਝ ਬਣ ਜਾਂਦੇ ਨੇ, ਉਹ ਫਿਰ ਬਹੁਤ ਤਬਾਹੀ ਕਰਦੇ ਨੇ। ਨਕਲਾਂ ਕਰਕੇ ਡਾਕਟਰ ਬਣੇ ਨੇ ਜਿਹੜੇ, ਉਹ ਫਿਰ ਪੇਟ 'ਚ ਆਪਰੇਸ਼ਨ ਕਰਕੇ ਪੱਟੀਆਂ ਛੱਡਦੇ ਨੇ। ਪਿਛਲੇ ਦਿਨੀਂ ਵੀ ਖਬਰਾਂ ਆਈਆਂ ਵੀ ਇੱਕ ਔਰਤ ਦੀ ਮੌਤ ਹੋ ਗਈ ਤੇ ਉਹਦੇ ਘਰਦਿਆਂ ਨੇ ਬਾਅਦ 'ਚ ਜਦੋਂ ਸਕੈਨ ਵਗੈਰਾ ਕਰਾਈ ਤਾਂ ਉਹਦੇ ਪੇਟ ਦੇ ਵਿੱਚ ਕੈਂਚੀ ਸੀ ਔਰ ਬਲੇਡ ਜਿਹੜਾ ਸਾਈਜੇਰੀਅਨ ਬਲੇਡ ਹੁੰਦਾ ਜਿਹਦੇ ਨਾਲ ਆਪਰੇਸ਼ਨ ਕੀਤਾ ਜਾਂਦਾ, ਉਹ ਬਲੇਡ ਵੀ ਉਹਦੇ ਅੰਦਰੋਂ ਮਿਲਿਆ। ਤਾਂ ਜਿੰਨੇ ਇਹੋ ਜਿਹੇ ਨਕਲੀ ਡਾਕਟਰ ਬਣਦੇ ਨੇ, ਉਹ ਨਕਲਾਂ ਦੀ ਮਿਹਰਬਾਨੀ ਹੈ। ਜਿਹੜੇ ਨਕਲੀ ਇੰਜੀਨੀਅਰ ਬਣਦੇ ਨੇ, ਜਿਨ੍ਹਾਂ ਦੇ ਬਣਾਏ ਪੁਲ ਕਦੇ ਮਹੀਨੇ ਬਾਅਦ, ਛੇ ਮਹੀਨਿਆਂ ਜਾਂ ਸਾਲ ਦੇ ਵਿੱਚ ਵਿੱਚ ਹੀ ਡਿੱਗ ਪੈਂਦੇ ਨੇ, ਉਹ ਨਕਲਾਂ ਦੇ ਸਹਾਰੇ ਬਣੇ ਇੰਜੀਨੀਅਰ ਹੁੰਦੇ ਨੇ। ਨਕਲਾਂ ਨੇ ਬੇੜਾ ਗਰਕ ਕਰ ਦਿੱਤਾ। ਸੱਚਮੁੱਚ ਨਕਲ ਇੱਕ ਮਿੱਠਾ ਜ਼ਹਿਰ ਹੈ। ਸਾਡੇ ਦੇਸ਼ ਦੇ ਲੋਕਾਂ ਦੇ ਯੋਗ ਤੇ ਕਾਬਲ ਬਣਨ ਦੇ ਰਾਹ ਦੇ ਵਿੱਚ ਨਕਲ ਇੱਕ ਬਹੁਤ ਵੱਡਾ ਰੋੜਾ ਹੈ। ਜਿਹਨੂੰ ਵੀ ਇਹ ਜ਼ਹਿਰ ਇੱਕ ਦੋ ਵਾਰ ਮਿਲ ਜੇ, ਇਹ ਨਸ਼ੇ ਨਾਲੋਂ ਭੈੜਾ। ਉਸ ਤੋਂ ਬਾਅਦ ਉਹ ਬੱਚੇ ਮਿਹਨਤ ਕਰਨੀ ਛੱਡ ਦਿੰਦੇ ਨੇ ਤੇ ਨਕਲਾਂ ਦੇ ਆਸਰੇ ਤੇ ਹੋ ਜਾਂਦੇ ਨੇ। ਕਈ ਤਾਂ ਇੱਥੋਂ ਤੱਕ ਮੈਂ ਵੇਖੇ ਨੇ, ਮੈਂ ਗੱਲ ਕਰਦਿਆਂ ਕਿ ਪੇਪਰਾਂ ਦੇ ਨੇੜੇ ਜਾ ਕੇ ਤੇ ਹਰ ਇਲਾਕੇ ਦੇ ਵਿੱਚ ਕੁਝ ਪਖੰਡੀ ਬੈਠੇ ਹੁੰਦੇ ਨੇ ਜਿਨ੍ਹਾਂ ਨੇ ਇਹ ਝੂਠਾ ਪ੍ਰਚਾਰ ਕੀਤਾ ਹੁੰਦਾ ਵੀ ਮੇਰੇ 'ਚ ਬੜੀ ਕਰਾਮਾਤ ਹੈ, ਮੈਂ ਆਹ ਲੈਚੀਆਂ ਬਣਾ ਕੇ ਦੇ ਦਿੰਨਾ, ਮੈਂ ਮੇਰੇ 'ਚ ਆਹ ਕਰਾਮਾਤ ਹੈ, ਉਹ ਹੈ। ਤਾਂ ਪੇਪਰਾਂ ਦੇ ਨੇੜੇ ਕੁਝ ਬੱਚੇ ਉਹਨਾਂ ਤੋਂ ਆਪਣੇ ਪੈਨ ਤੇ ਧਾਗਾ ਬਣਾ ਕੇ ਫੂਕ ਮਰਵਾ ਕੇ ਲਿਆਉਂਦੇ ਨੇ ਵੀ ਇਹਦੇ ਨਾਲ ਪੇਪਰ ਚੰਗੇ ਹੋ ਜਾਣਗੇ। ਕੀ ਇੰਜ ਹੋ ਸਕਦਾ?
ਬਿਲਕੁਲ ਇਹ ਅੰਧ ਵਿਸ਼ਵਾਸ ਹੈ, ਇਹ ਧੋਖਾ ਹੈ। ਪਰ ਇੱਥੇ ਕਈ ਪੜ੍ਹੇ ਲਿਖੇ ਅਨਪੜ੍ਹ ਵੀ ਬੈਠੇ ਹੋਣਗੇ ਸੁਣਨ ਵਾਲੇ, ਜਿਨ੍ਹਾਂ ਨੂੰ ਐਂ ਲੱਗੂਗਾ ਵੀ ਡਾਕਟਰ ਬਖਸ਼ੀਸ਼ ਆਜ਼ਾਦ ਨੂੰ ਨਹੀਂ ਪਤਾ, ਇੰਜ ਤਾਂ ਹੋ ਜਾਂਦਾ ਹੈ, ਕਿਰਪਾ ਤਾਂ ਆ ਜਾਂਦੀ ਹੈ। ਬਿਲਕੁਲ ਇੰਜ ਕਦੇ ਹੋ ਨਹੀਂ ਸਕਦਾ। ਮੈਂ ਕਹਿੰਦਾ, ਚੈਲੰਜ ਮੈਂ ਕਰਦਾ ਕਿ ਪੰਜਾਬ 'ਚ ਇੱਕ ਵੀ ਐਸਾ ਕੋਈ ਕਰਨੀ ਵਾਲਾ, ਕੋਈ ਗੈਬੀ ਸ਼ਕਤੀ ਵਾਲਾ ਜਿਹੜਾ ਕਵੇ ਕਿ ਮੈਂ ਪੈਨ ਨੂੰ ਫੂਕ ਮਾਰ ਦੂੰਗਾ, ਉਸ ਤੋਂ ਬਾਅਦ ਪੇਪਰ ਕਰਿਓ ਤੇ ਪਾਸ ਹੋ ਜਾਓਗੇ। ਹਾਂ, ਅੱਗੋਂ ਪੇਪਰ ਚੈੱਕ ਕਰਨ ਵਾਲੇ ਵਿੱਚ ਝੁਰਲੂ ਕੋਈ ਬੈਠਾ ਹੋਵੇ ਤਾਂ ਗੱਲ ਵੱਖਰੀ ਹੈ, ਨਹੀਂ ਤਾਂ ਕਦੇ ਨਹੀਂ ਹੋ ਸਕਦਾ। ਮੈਂ ਚੈਲੰਜ ਕਰਦਾ, ਦਸ ਲੱਖ ਦੀ ਸ਼ਰਤ ਲਾ ਕੇ ਜਿਹੜੇ ਮਰਜ਼ੀ ਬਾਬੇ ਤੋਂ ਫੂਕ ਮਰਾ ਲਿਓ, ਤੇ ਫਿਰ ਉਹ ਪੈਨ ਜੇ ਕਰਾਮਾਤ ਕਰ ਸਕਦਾ ਹੈ, ਫਿਰ ਉਹ ਇਹ ਵੀ ਕਰਾਮਾਤ ਕਰ ਸਕੂਗਾ ਵੀ ਜਿਹੜੀ ਮਰਜ਼ੀ ਭਾਸ਼ਾ ਕਹਿ ਦਿਓ ਲਿਖ ਦੇਵੇ। ਤਾਂ ਇਹ ਮੇਰੀ ਮਰਜ਼ੀ ਹੋਊਗੀ, ਜਿਹੜੇ ਮਰਜ਼ੀ ਪੰਜਾਬ ਦੇ ਬੱਚੇ ਨੂੰ ਪੈਨ ਫੜਾ ਲਿਓ, ਜਿਹੜੇ ਮਰਜ਼ੀ ਇਹੋ ਜਿਹੇ ਬਾਬੇ ਤੋਂ ਫੂਕਾ ਮਰਾ ਲਿਓ, ਤੇ ਫਿਰ ਮੈਂ ਆਪਣੀ ਮਰਜ਼ੀ ਨਾਲ ਪੁੱਛਾਂਗਾ ਬਈ ਮੈਂ ਚਾਈਨੀ ਭਾਸ਼ਾ 'ਚ ਪੇਪਰ ਕਰਵਾਉਣਾ ਹੈ ਕਿ ਫਰਾਂਸ ਦੀ ਭਾਸ਼ਾ 'ਚ ਕਰਾਉਣਾ ਹੈ ਕਿ ਜੈਪਨੀਜ਼ 'ਚ, ਜਾਪਾਨ ਦੀ ਭਾਸ਼ਾ 'ਚ ਕਰਾਉਣਾ ਹੈ ਕਿ ਬੰਗਾਲੀ 'ਚ ਕਰਾਉਣਾ ਹੈ ਕਿ ਗੁਜਰਾਤੀ 'ਚ ਕਰਾਉਣਾ ਹੈ। ਤਾਂ ਫਿਰ ਉਹ ਪੈਨ ਚੱਲ ਕੇ ਦਿਖਾਵੇ, ਫਿਰ ਉਹ ਪੈਨ ਲਿਖ ਕੇ ਦਿਖਾਵੇ। ਨਹੀਂ ਲਿਖ ਸਕੇਗਾ। ਕਈ ਵਾਰੀ ਉਹ ਜਿਹੜਾ ਪੈਨ ਕਰਵਾ ਲਿਆਉਂਦੇ ਨੇ, ਫੂਕਾ ਮਰਵਾ ਲਿਆਉਂਦੇ ਨੇ, ਤਾਂ ਉਹ ਬੱਚੇ ਨੂੰ ਕਹਿ ਦਿੰਦੇ ਨੇ ਵੀ ਕੁਝ ਮਰਜ਼ੀ ਹੋਵੇ ਤੂੰ ਲਿਖੀ ਜਾਣਾ ਗਲਤ ਮਲਤ, ਆਪੇ ਸਹੀ ਹੋ ਜਾਊਗਾ, ਪਰ ਤੂੰ ਖਾਲੀ ਪੇਪਰ ਨਹੀਂ ਦੇ ਕੇ ਆਉਣਾ, ਜੋ ਤੇਰੇ ਮਨ ਆਉਂਦਾ ਲਿਖੀ ਆਈ। ਤੇ ਮੈਂ ਇਹ ਵੀ ਵੇਖਿਆ, ਪੇਪਰ ਮਾਰਕਿੰਗ ਸੈਂਟਰਾਂ ਦੇ ਵਿੱਚ ਵੀ ਮੈਂ ਕੰਮ ਕੀਤਾ ਹੈ, ਡਿਊਟੀ ਕੀਤੀ ਹੋਈ ਹੈ, ਮੈਨੂੰ ਪਤਾ ਵੀ ਪੇਪਰ ਵੀ ਥੋਕ 'ਚ ਚੈੱਕ ਹੋ ਜਾਂਦੇ ਨੇ। ਕਈ ਵਾਰ ਪੇਪਰ, ਇੱਕ ਪੇਪਰ ਚੈੱਕ ਕਰਨ ਦੇ ਪੈਸੇ ਹੁੰਦੇ ਆ ਫਿਕਸ, ਅਠਾਰਾਂ ਰੁਪਏ ਜਾਂ ਵੀਹ ਰੁਪਏ ਜਾਂ ਬਾਈ ਰੁਪਏ। ਉਹ ਚਾਹੇ ਕੋਈ ਅੱਧਾ ਘੰਟਾ ਲਾ ਕੇ ਇੱਕ ਪੇਪਰ ਚੈੱਕ ਕਰੇ ਤੇ ਚਾਹੇ ਕੋਈ ਦੋ ਮਿੰਟਾਂ 'ਚ ਐਦਾਂ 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 ਕਰਕੇ ਤੇ ਪੇਪਰ ਐ ਮਾਰੇ ਤੇ ਅਗਲਾ ਚੁੱਕ ਲੇ, ਪੈਸੇ ਇੱਕੋ ਜਿੰਨੇ ਮਿਲਦੇ ਨੇ। ਤਾਂ ਫਿਰ ਵੱਧ ਨੋਟ ਛਾਪਣ ਦੀ ਕੌਣ ਕੋਸ਼ਿਸ਼ ਨਹੀਂ ਕਰਦਾ? ਕੁਝ ਇਮਾਨਦਾਰ ਵੀ ਹੁੰਦੇ ਨੇ ਜਿਹੜੇ ਪੂਰੇ ਧਿਆਨ ਨਾਲ ਪੇਪਰ ਚੈੱਕ ਕਰਦੇ ਨੇ, ਪਰ ਕੁਝ ਜਿਹੜੇ ਨੇ ਉਹ ਐਦਾਂ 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 ਹੀ ਕਰਦੇ ਨੇ। ਜਿੰਨੇ ਵੱਧ ਪੇਪਰ ਕੱਢੇ ਜਾਣਗੇ, ਓਨੇ ਅਠਾਰਾਂ ਅਠਾਰਾਂ ਵੱਧ ਛਪਣਗੇ। ਤਾਂ ਐਦਾਂ ਅੱਗੋਂ ਪੇਪਰ ਚੈੱਕ ਕਰਨ ਵਾਲੇ ਕਈ ਵਾਰ ਮਿਲ ਜਾਂਦੇ ਨੇ ਤੇ ਉਹ ਬੱਚਾ ਪਾਸ ਹੋ ਜਾਂਦਾ ਹੈ। ਜਿਹਨੇ ਪੈਨ ਨੂੰ ਫੂਕ ਮਰਵਾ ਕੇ ਊਟ ਪਟਾਂਗ ਲਿਖਿਆ ਹੁੰਦਾ, ਤਾਂ ਉਹਦਾ ਯਕੀਨ ਪੱਕਾ ਹੋ ਜਾਂਦਾ ਕਿ ਪੈਨ ਦੀ ਕਰਾਮਾਤ ਹੋ ਗਈ। ਸੋ ਅਜਿਹਾ ਕੁਝ ਨਹੀਂ ਹੋ ਸਕਦਾ। ਇਹਨਾਂ ਦੇ ਉੱਪਰ ਕਾਰਵਾਈ ਹੋ ਗਈ ਹੈ, ਪਰ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਨਕਲ ਚੱਲਦੀ ਹੈ, ਅੱਜ ਵੀ ਚੱਲਦੀ ਹੈ ਤੇ ਇਹ ਰੋਕਣੀ ਚਾਹੀਦੀ ਹੈ, ਸਖਤੀ ਨਾਲ ਰੋਕਣੀ ਚਾਹੀਦੀ ਹੈ। ਮੈਨੂੰ ਲੱਗਦਾ ਜਿਹੜੇ ਵੀ ਅਧਿਆਪਕ ਬੱਚਿਆਂ ਨੂੰ ਨਕਲ ਕਰਨ ਦੀ ਖੁੱਲ੍ਹ ਦਿੰਦੇ ਨੇ, ਉਹ ਜੜ੍ਹਾਂ ਵੱਢ ਰਹੇ ਨੇ, ਉਹ ਬਹੁਤ ਵੱਡਾ ਗੁਨਾਹ ਕਰ ਰਹੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਕਿੰਨਾ ਵੱਡਾ ਗੁਨਾਹ ਕਰ ਰਹੇ ਨੇ। ਤੇ ਸਰਕਾਰ ਨੂੰ ਜਿਹੜੇ ਇਹੋ ਜਿਹੇ ਫੂਕਾ ਮਾਰ ਕੇ ਪੈਨ ਦਿੰਦੇ ਨੇ ਪੇਪਰਾਂ ਦੇ ਨੇੜੇ ਆ ਕੇ, ਉਹਨਾਂ ਤੇ ਵੀ ਸ਼ਿਕੰਜਾ ਕੱਸਣਾ ਚਾਹੀਦਾ ਹੈ, ਕਿਉਂਕਿ ਪੈਨ ਫੂਕਾ ਮਾਰ ਕੇ ਦੇਣ ਨਾਲ ਕਿਸੇ ਬੱਚੇ ਦਾ ਪੇਪਰ ਵਧੀਆ ਹੋ ਨਹੀਂ ਸਕਦਾ, ਇਹ ਮੇਰੀ ਗਰੰਟੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।